ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ੍ਹ ਇੱਕ ਗੱਲ ਬਿਲਕੁਲ ਚਿੱਟੇ ਦਿਨ ਦੇ ਵਾਂਗ ਸਾਫ਼ ਹੋ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਤੇ ਲਾਏ ਗਏ ਨਸ਼ੇ ਦੇ ਦੋਸ਼ ਬਿਲਕੁਲ ਝੂਠੇ ਨੇ। ਕੱਲ੍ਹ ਜਦੋਂ ਪ੍ਰਧਾਨ ਮੰਤਰੀ ਬਾਜੇਕੇ, ਉਹਦੇ ਨਾਲ ਕੁਲਵੰਤ ਸਿੰਘ ਰੌਕੇ ਤੇ ਸਾਰੇ ਸਿੰਘਾਂ ਦੀ ਜਦੋਂ ਪੇਸ਼ੀ ਸੀ ਅੰਮ੍ਰਿਤਸਰ ਦੇ ਵਿੱਚ, ਉੱਥੇ ਜਦੋਂ ਪ੍ਰਧਾਨ ਮੰਤਰੀ ਬਾਜੇਕੇ ਨੂੰ ਲੈ ਕੇ ਆਏ, ਉਹਨੇ ਦੋਸਤੋ ਹੱਥ ਕੜੀਆਂ ਦੇ ਵਿੱਚ ਰਾਜ ਕਰੇਗਾ ਖਾਲਸਾ ਦਾ ਨਾਅਰਾ ਲਾਉਂਦੇ ਹੋਏ ਬੜੀ ਦਲੇਰੀ ਦੇ ਨਾਲ ਕਿਹਾ ਕਿ ਸਾਥੋਂ ਕੁੱਟ ਮਾਰ ਕਰਕੇ ਖਾਲੀ ਕਾਗਜ਼ਾਂ ਦੇ ਉੱਤੇ, ਖਾਲੀ ਪੇਪਰਾਂ ਦੇ ਉੱਤੇ ਸਾਥੋਂ ਸਾਈਨ ਕਰਵਾਏ ਗਏ ਕਿ ਅੰਮ੍ਰਿਤਪਾਲ ਨਸ਼ਾ ਕਰਦਾ ਹੈ, ਕਿ ਅੰਮ੍ਰਿਤਪਾਲ ਕਿਸੇ ਕੁੜੀਆਂ ਨਾਲ ਗੱਲਾਂ ਕਰਦਾ। ਇਹ ਵੀ ਪ੍ਰਧਾਨ ਮੰਤਰੀ ਬਾਜੇਕੇ ਨੇ ਕਿਹਾ। ਕਹਿੰਦੇ ਇਹ ਦੋਨੇ ਗੱਲਾਂ ਬਿਲਕੁਲ ਝੂਠ ਨੇ, ਨਸ਼ੇ ਵਾਲੀ ਤੇ ਟਿੰਡਰ ਐਪ ਵਾਲੀ। ਦੋਸਤੋ, ਜਿਹੜੇ ਬੰਦੇ ਦਾ ਨਾਂ ਲਿਆ ਗਿਆ ਕਿ ਆਹ ਬੰਦੇ ਨੇ ਬਿਆਨ ਲਿਖਾਇਆ ਹੈ, ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਨੇ, ਕਿ ਅੰਮ੍ਰਿਤਪਾਲ ਜੇਲ੍ਹ ਵਿੱਚ ਟਰਾਮਾਡੋਲ ਖਾਂਦਾ, ਟੀਕੇ ਲਾਉਂਦਾ, ਉਹੀ ਬੰਦੇ ਨੇ ਕੱਲ੍ਹ ਕਹਿ ਦਿੱਤਾ ਕਿ ਇਹ ਬਿਲਕੁਲ ਝੂਠ ਹੈ। ਤੇ ਦੇਖੋ ਕਿੱਡੇ ਵੱਡੇ ਸ਼ੜਯੰਤਰ ਰਚੇ ਜਾ ਰਹੇ ਆ ਸਿੱਖ ਨੌਜਵਾਨਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ। ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਸ਼ਖਸੀਅਤ ਨੂੰ ਦਾਗ ਲਾਉਣ ਵਾਸਤੇ ਕਿਸ ਤਰ੍ਹਾਂ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਦੋਸਤੋ। ਦੂਜੀ ਗੱਲ ਮੈਂ ਕਰਨੀ ਚਾਹੁੰਦਾ ਹੈ, ਕਹਿੰਦੇ ਜੇ ਸਿੱਖ ਨੂੰ ਸਿੱਖ ਨਾ ਮਾਰੇ ਤਾਂ ਸਿੱਖ ਕਦੇ ਨਾ ਹਾਰੇ। ਕੱਲ੍ਹ ਇੱਕ ਬੰਦੇ ਦੇ ਸਿਰ ਤੇ ਪੱਗ ਸੀ, ਸਿੱਖਾਂ ਸਰਦਾਰਾਂ ਦੇ ਘਰ ਦਾ ਉਹਦਾ ਜਨਮ ਸੀ, ਕੋਈ ਪੁਲਿਸ ਅਫਸਰ ਹੋਵੇਗਾ। ਉਹ ਜਨਾਨੀਆਂ ਦੇ ਨਾਲ ਬੰਦਾ ਬਹਿਸਦਾ ਰਿਹਾ, ਝਗੜਾ ਕਰਦਾ ਰਿਹਾ। ਅੰਮ੍ਰਿਤਪਾਲ ਦੀ ਮਾਂ ਨੂੰ ਉਹਨੇ ਇੱਥੋਂ ਤੱਕ ਕਿਹਾ, ਕਹਿੰਦਾ ਮਾਈ ਤੇਰਾ ਮੁੰਡਾ ਪੰਜਾਬ ਨੂੰ ਅੱਗ ਲਾਈ ਜਾਂਦਾ ਹੈ, ਤੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਈ ਹੈ ਤੇ ਤੇਰੇ ਮੁੰਡੇ ਨੇ ਪੈਸਾ ਇਕੱਠਾ ਕੀਤਾ ਹੈ।
ਇਸ ਤਰ੍ਹਾਂ ਦੇ ਸ਼ਬਦ ਉਹ ਸਰਦਾਰ ਬੰਦੇ ਨੇ ਬੋਲੇ ਦੋਸਤੋ, ਕਿਸੇ ਹੋਰ ਨੇ ਨਹੀਂ। ਜੇਕਰ ਨੱਬੇ ਬਾਨਵੇਂ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਮਾਰਿਆ ਤੇ ਕੇ ਪੀ ਐਸ ਗਿੱਲ ਕੌਣ ਸੀ, ਅਜੀਤ ਸੰਧੂ ਦੋਸਤੋ ਕੌਣ ਸੀ, ਤੇ ਕੇ ਐਸ ਬਰਾੜ ਕੌਣ ਸੀ ਜਿਹਨੇ ਅਕਾਲ ਤਖਤ ਤੇ ਹਮਲਾ ਕੀਤਾ? ਇਹ ਦੋਸਤੋ ਜਿਹੜਾ ਕੁਹਾੜੇ ਦਾ ਵਾਹਾਂ ਨਾ, ਕਹਿੰਦੇ ਜਦੋਂ ਉਹ ਮਾੜੀ ਕਰਦਾ ਨਾ ਉਦੋਂ ਜੜ੍ਹਾਂ ਨੂੰ ਟੱਕ ਲੱਗਦਾ ਹੈ। ਇਸ ਲਈ ਹੋਰ ਕੋਈ ਬੰਦਾ ਬੋਲਦਾ ਤੇ ਜਰ ਲੈਂਦੇ, ਜਦੋਂ ਸਿਰ ਤੇ ਦਸਤਾਰ ਬੰਨ੍ਹੀ ਵਾਲਾ ਇਹੋ ਜਿਹੀਆਂ ਗੱਲਾਂ ਮਾਵਾਂ ਭੈਣਾਂ ਨੂੰ ਬੋਲੇ, ਉਹਨੇ ਭੋਰਾ ਵੀ ਬੇਸ਼ਰਮੀ ਨਹੀਂ ਮੰਨੀ ਯਾਰ। ਇੱਕ ਮੈਂ ਉਹਨਾਂ ਪੱਤਰਕਾਰਾਂ ਨੂੰ ਕਹਿਣਾ ਚਾਹੁੰਦਾ, ਸਿਰ ਦੇ ਉੱਤੇ ਪੱਗਾਂ ਬੰਨ੍ਹੀਆਂ ਹੋਈਆਂ, ਯੂਟਿਊਬ ਚੈਨਲ ਚਲਾਉਂਦੇ ਐ, ਬੜਾ ਪੰਜਾਬੀਆਂ ਨੇ ਉਹਨਾਂ ਨੂੰ ਮਦਦ ਦਿੱਤੀ ਹੈ, ਉਹਨਾਂ ਦੇ ਚੈਨਲ ਦਿਨਾਂ ਦੇ ਵਿੱਚ ਕਾਮਯਾਬ ਕਰਤੇ, ਕਈ ਕਈ ਲੱਖ ਬੰਦਾ ਉਹਨਾਂ ਦੇ ਚੈਨਲਾਂ ਤੇ, ਯੂਟਿਊਬ ਚੈਨਲਾਂ ਤੇ ਦਿਨਾਂ 'ਚ ਕਰਤਾ। ਪਰ ਉਹ ਬੰਦੇ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਹੈ, ਬੰਦੀ ਸਿੰਘਾਂ ਦੀ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਹੈ ਤੇ ਪਿੱਠੂ ਬਣੇ ਹੋਏ ਆ ਦੋਸਤੋ ਕੁਝ ਲੋਕਾਂ ਦੇ। ਅੰਮ੍ਰਿਤਪਾਲ ਦੇ ਪਿਤਾ ਨੂੰ ਤੇ ਜਿਹੜੇ ਅੰਮ੍ਰਿਤਪਾਲ ਦੇ ਵਕੀਲ ਹੈ ਹਰਪਾਲ ਸਿੰਘ ਖਾਰਾ ਤੇ ਉਹਦਾ ਮੁੰਡਾ, ਤੇ ਅੰਮ੍ਰਿਤਪਾਲ ਦੀ ਮਾਤਾ ਨੂੰ ਇਹੋ ਜਿਹੇ ਸਵਾਲ ਕਰਦੇ ਐ ਉਹ ਸਿੱਖ ਪੱਤਰਕਾਰ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ, ਤੇ ਦੋਸਤੋ ਬੇਸ਼ਰਮੀ ਆਉਂਦੀ ਹੈ। ਅੰਮ੍ਰਿਤਪਾਲ ਦੇ ਪਿਤਾ ਨੂੰ ਪੁੱਛਦੇ ਐ, ਤੁਹਾਡਾ ਮੁੰਡਾ ਟਿੰਡਰ ਐਪ ਤੇ ਕਿਸੇ ਕੁੜੀਆਂ ਨਾਲ ਗੱਲ ਕਰਦਾ ਰਿਹਾ ਹੈ, ਇਹਦੇ ਬਾਰੇ ਕੀ ਕਹੋਗੇ? ਦੋਸਤੋ ਪਿਓ ਨੂੰ ਇਹ ਗੱਲ ਕਹਿਣੀ, ਉਹ ਵੀ ਝੂਠੀ ਗੱਲ ਜਿਹੜੀ ਬਣਾਈ ਹੋਈ ਹੈ, ਢਕਵੰਜ ਬਣਾਇਆ ਹੋਇਆ। ਆ ਕੱਲ੍ਹ ਸਾਰਾ ਭਾਂਡਾ ਪ੍ਰਧਾਨ ਮੰਤਰੀ ਬਾਜੇਕੇ ਨੇ ਭੰਨ ਦਿੱਤਾ ਚੁਰਾਹੇ ਦੇ ਵਿੱਚ। ਪਰ ਇਹ ਪੱਤਰਕਾਰ ਸਿਰਾਂ ਤੇ ਪੱਗਾਂ ਨੇ, ਕਹਾਉਂਦੇ ਪੰਜਾਬ ਦੇ ਹਿਤੈਸ਼ੀ ਨੇ, ਪਰ ਸਿੱਖ ਕੌਮ ਦੇ ਦੁਸ਼ਮਣ ਬਣੇ ਹੋਏ ਹੈ। ਜਦੋਂ ਅੰਮ੍ਰਿਤਪਾਲ ਫੜਿਆ ਗਿਆ, ਇੱਕ ਦੋ ਚੈਨਲਾਂ ਨੂੰ ਛੱਡ ਕੇ ਸਾਰਿਆਂ ਨੇ ਉਹਦੀ ਵਿਰੋਧਤਾ ਕੀਤੀ ਸੀ, ਕਹਿੰਦੇ ਚੰਗਾ ਹੋਇਆ। ਉਹਦੇ ਘਰੇ ਜਾ ਜਾ ਕੇ ਅੰਮ੍ਰਿਤਪਾਲ ਦੇ ਦਿਖਾਉਂਦੇ ਸੀ, ਆਹ ਦੇਖੋ ਜੀ ਅੰਮ੍ਰਿਤਪਾਲ ਦੇ ਕੌਲਿਆਂ ਦੇ ਉੱਤੇ ਏ ਕੇ ਐਫ ਲਿਖਿਆ ਹੋਇਆ ਹੈ।
ਕਿ ਇੱਕ ਫੌਜ ਬਣਾਈ ਹੋਈ ਅੰਮ੍ਰਿਤਪਾਲ ਨੇ ਦੇਸ਼ ਨੂੰ ਤੋੜਨ ਵਾਸਤੇ। ਆਹ ਦੇਖੋ ਜੀ, ਅੰਮ੍ਰਿਤਪਾਲ ਨੇ ਇੱਕ ਰੇਂਜ ਬਣਾਈ ਹੋਈ ਹੈ ਜਿੱਥੇ ਅਸਲੇ ਦੀ ਸਿਖਲਾਈ ਦਿੰਦੇ ਸੀ। ਓਏ ਤੁਹਾਡਾ ਬੇੜਾ ਬਹਿ ਜੇ। ਸਿੱਖਾਂ ਦੇ ਘਰ ਦਾ ਜਨਮ, ਸਿੱਖਾਂ ਦਾ ਖਾਓ, ਸਿੱਖਾਂ ਦੀ ਰੋਟੀ ਖਾਓ ਤੇ ਬਦਨਾਮ ਕਿਹਨੂੰ ਕਰੋ? ਸਿੱਖਾਂ ਨੂੰ। ਬਦਨਾਮੀ ਕਰੋ ਸਿੱਖਾਂ ਦੀ। ਇਹੋ ਜਿਹੇ ਹਾਲਾਤ ਉਹਨਾਂ ਨੇ ਬਣਾਏ ਹੋਏ ਹੈ। ਤੇ ਜਦੋਂ ਅੰਮ੍ਰਿਤਪਾਲ ਦੀ ਪੇਸ਼ੀ ਸੀ ਅਦਾਲਤ ਦੇ ਵਿੱਚ, ਤੇ ਜਦੋਂ ਪ੍ਰਧਾਨ ਮੰਤਰੀ ਬਾਜੇਕੇ ਨੇ ਇਹ ਗੱਲ ਸਾਹਮਣੇ ਪੁਲਿਸ ਦੇ ਕਹਿ ਦਿੱਤੀ, ਸਭ ਦੇ ਸਾਹਮਣੇ ਭਰੇ ਚੁਰਾਹੇ 'ਚ ਭਾਂਡਾ ਭੰਨ ਦਿੱਤਾ, ਕਿ ਹੁਣ ਵੀ ਇਹ ਪੱਤਰਕਾਰ ਜਵਾ ਜਾ ਕੇ ਅੰਮ੍ਰਿਤਪਾਲ ਦੇ ਪਿਤਾ ਨੂੰ ਸਵਾਲ ਪੁੱਛਣਗੇ? ਇਹ ਨਹੀਂ ਹਟਣਗੇ। ਇਹਨਾਂ ਨੇ ਸਿਰਫ ਚੈਨਲ ਤੇ ਵੀਡੀਓ ਚਲਾਉਣ ਵਾਸਤੇ, ਪੈਸਾ ਕਮਾਉਣ ਵਾਸਤੇ ਅੰਮ੍ਰਿਤਪਾਲ ਦੀ ਮਾਂ ਨੂੰ ਇਹੋ ਜਿਹੇ ਸਵਾਲ ਪੁੱਛਦੇ ਆ ਕਿ ਯਾਰੋ ਸ਼ਰਮ ਆਉਂਦੀ ਹੈ। ਅੱਜ ਮੈਂ ਦੇਖਿਆ ਬਲੰਟ ਬਲੰਟ ਵੌਇਸ ਵਾਲਾ ਇੱਕ ਨੌਜਵਾਨ ਹੈ, ਸਿਰ ਤੇ ਬੜੀ ਸੋਹਣੀ ਪੱਗ ਹੈ, ਬੜਾ ਸੋਹਣਾ ਦਾੜ੍ਹਾ ਰੱਖਿਆ ਹੋਇਆ ਹੈ, ਪਰ ਸਵਾਲ ਜਵਾਬ ਇਹੋ ਜਿਹੇ ਕਰ ਰਿਹਾ ਹੈ ਕਿ ਦੇਖ ਕੇ ਸ਼ਰਮ ਆਉਂਦੀ ਹੈ। ਮਿੱਟੀ ਚੈਨਲ ਵਾਲੇ ਹੈ, ਪੰਜਾਬੀ ਲੋਕ ਵਾਲੇ ਹੈ, ਵਧੀਆ ਚੈਨਲ ਹੈ, ਮੈਂ ਮੰਨਦਾ ਇਹਨਾਂ ਨੇ ਚੰਗਾ ਬੜਾ ਦਿਖਾਇਆ ਹੈ, ਪਰ ਅੰਮ੍ਰਿਤਪਾਲ ਦੇ ਮਸਲੇ ਦੇ ਵਿੱਚ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ, ਇਹੋ ਜਿਹੇ ਜਾ ਕੇ ਸਵਾਲ ਪੁੱਛਦੇ ਹੈ ਕਿ ਸ਼ਰਮ ਆਉਂਦੀ ਹੈ। ਫਿਰ ਇਹ ਕਹਿੰਦੇ ਆ ਜੀ ਅਸੀਂ ਤਾਂ ਨਿਰਪੱਖ ਪੱਤਰਕਾਰ ਹਾਂ। ਨਿਰਪੱਖ ਭਾਈ ਤੁਸੀਂ ਕਾਹਦੇ ਹੋਏ? ਨਾ ਤੇ ਤੁਸੀਂ ਸਰਕਾਰ ਦੀਆਂ ਪਾਲਿਸੀਆਂ ਦੇ ਵਿਰੁੱਧ ਬੋਲਦੇ ਹੋ ਤੇ ਨਾ ਤੁਸੀਂ ਸੱਚ ਤੇ ਬੋਲਦੇ ਹੋ, ਫਿਰ ਕਾਹਦੇ ਨਿਰਪੱਖ ਹੋਏ? ਹੁਣ ਤੁਸੀਂ ਚਲਾਓ ਬਿਆਨ ਪ੍ਰਧਾਨ ਮੰਤਰੀ ਬਾਜੇਕੇ ਦਾ ਕੱਲ੍ਹ ਵਾਲਾ, ਜੇ ਤੁਸੀਂ ਨਿਰਪੱਖ ਹੋ ਫਿਰ ਚਲਾਓ ਹੁਣ ਉਹਦਾ ਬਿਆਨ ਕਿ ਬਿਲਕੁਲ ਸਰਕਾਰ ਦਾ ਝੂਠ ਸੀ ਤੇ ਪੁਲਿਸ ਦਾ ਝੂਠ ਸੀ, ਪਰ ਤੁਸੀਂ ਨਹੀਂ ਚਲਾਉਣਾ। ਇਸ ਲਈ ਬੜਾ ਮੰਦਭਾਗਾ। ਇੱਕ ਮੈਂ ਉਹ ਪੁਲਿਸ ਵਾਲੇ ਅਫਸਰ ਤੇ ਮੈਨੂੰ ਬੜਾ ਅਫਸੋਸ ਆਇਆ, ਸਿਰ ਤੇ ਪੱਗ ਬੰਨ੍ਹੀ ਹੋਈ ਹੈ, ਸਰਦਾਰ ਬੰਦਾ ਹੈ, ਉਹ ਅੰਮ੍ਰਿਤਪਾਲ ਦੀ ਮਾਂ ਦੀ ਬੇਇੱਜ਼ਤੀ ਕਰ ਰਿਹਾ ਹੈ ਲੋਕਾਂ ਦੇ ਵਿੱਚ, ਉਹਨੂੰ ਕਹਿ ਰਿਹਾ ਤੇਰੇ ਮੁੰਡੇ ਨੇ ਅੱਗ ਲਾਈ। ਲੋਕ ਉਹ ਤੇ ਮਾਣ ਕਰ ਰਹੇ ਹੈ। ਲੋਕਾਂ ਨੇ ਫਿਰ ਜਿਨ੍ਹਾਂ ਨੇ ਐਮਪੀ ਜਿਤਾਇਆ ਉਹਨਾਂ ਨੇ ਗਲਤ ਜਿਤਾਇਆ। ਸਰਦਾਰ ਸਾਹਿਬ ਤੁਹਾਡੀ ਗੱਲ ਨੂੰ ਮੰਨ ਲੈਂਦੇ ਹਾਂ, ਤੁਸੀਂ ਕਿਹਾ ਪੰਜਾਬ ਨੂੰ ਅੱਗ ਲਾਈ ਹੈ, ਫਿਰ ਭਾਈ ਜਿਨ੍ਹਾਂ ਨੇ ਉਹਨੂੰ ਪੰਜ ਲੱਖ ਵੋਟ ਪਾਤੀ ਉਹਨਾਂ ਨੇ ਕਿਉਂ ਪਾਈ? ਕਮਲੇ ਹੋ ਕੇ ਪਾਤੀ? ਪੰਜਾਬ ਨੂੰ ਅੱਗ ਲਾਈ ਸੀ ਬੇਅੰਤੇ ਬੁੱਚੜ ਨੇ, ਪੰਜਾਬ ਨੂੰ ਅੱਗ ਲਾਈ ਸੀ ਕੇਪੀਐਸ ਗਿੱਲ ਨੇ, ਅੱਗ ਲਾਈ ਸੀ ਜੀਤ ਸੰਧੂ ਨੇ।
ਇਹੋ ਜਿਹੇ ਬੰਦਿਆਂ ਨੇ ਅੱਗ ਲਾਈ ਸੀ। ਉਦੋਂ ਵੀ ਤੇਰੇ ਵਰਗੇ ਸਿਰ ਤੇ ਪੱਗਾਂ ਬੰਨ੍ਹਣ ਵਾਲੇ ਜਸਵੰਤ ਖਾਲੜੇ ਨੂੰ ਕਹਿੰਦੇ ਸੀ ਕਿ ਤੂੰ ਮਾਹੌਲ ਖਰਾਬ ਕੀਤਾ ਹੈ, ਤੂੰ ਪੰਜਾਬ ਨੂੰ ਅੱਗ ਲਾਈ ਹੈ। ਗੁਰਦੇਵ ਸਿੰਘ ਕੌਂਕੇ ਜਥੇਦਾਰ ਨੂੰ ਕਹਿੰਦੇ ਸੀ ਕਿ ਤੁਸੀਂ ਅੱਗ ਲਾਈ ਹੈ। ਤੇਰੇ ਵਰਗੇ ਬੰਦੇ। ਲੱਖ ਦੀ ਲਾਹਨਤ ਹੈ ਯਾਰ ਤੁਹਾਨੂੰ। ਸਿਰਾਂ ਤੇ ਹੋਣ ਪੱਗਾਂ ਤੇ ਸਿੱਖ ਨੌਜਵਾਨ ਬੈਠੇ ਹੋਣ ਦੂਜੇ ਸਟੇਟਾਂ ਦੀਆਂ ਜੇਲ੍ਹਾਂ ਦੇ ਵਿੱਚ, ਤੇ ਪਿਓ ਉਹਨਾਂ ਦੇ, ਮਾਵਾਂ ਉਹਨਾਂ ਦੇ ਘਰ ਵਾਲੀਆਂ ਤਰੀਕ ਤੇ ਮਿਲਣ ਵਾਸਤੇ ਰੁਲਦੀਆਂ ਫਿਰਦੀਆਂ ਹੋਣ। ਹੱਕ ਤੇ ਪੱਗ ਵਾਲੇ ਅਫਸਰ ਦਾ ਇਹ ਬਣਦਾ ਸੀ ਕਿ ਬੰਦੀ ਉਹਨਾਂ ਸਾਰੇ ਸਿੰਘਾਂ ਦੇ ਪਰਿਵਾਰਾਂ ਨੂੰ ਦੋ ਮਿੰਟ ਟਾਈਮ ਦਵਾਉਂਦਾ, ਉਹਨਾਂ ਨੂੰ ਮਿਲਾ ਦਿੰਦਾ ਉਹਨਾਂ ਨਾਲ, ਇਹਦੀ ਸੋਭਾ ਹੋਣੀ ਸੀ। ਪਰ ਇਹ ਉਹਨਾਂ ਨੂੰ ਉਲਟ ਫੁਲਟ ਬੋਲ ਰਿਹਾ ਹੈ, ਧੱਕੇ ਮਾਰ ਰਿਹਾ ਹੈ, ਪੁਲਿਸ ਨੂੰ ਕਹਿ ਰਿਹਾ ਹੈ ਕਿ ਕੱਢੋ ਇਹਨਾਂ ਨੂੰ ਬਾਹਰ ਧੱਕੇ ਮਾਰ ਕੇ, ਲਿਆਓ ਡਾਂਗਾਂ, ਇਹਨਾਂ ਦੇ ਡਾਂਗਾਂ ਲਾਈਏ। ਲੱਖ ਦੀ ਲਾਹਨਤ ਹੈ ਯਾਰ। ਬਹੁਤ ਮੰਦਭਾਗਾ ਹੋਇਆ ਦੋਸਤੋ ਇਸ ਤਰ੍ਹਾਂ ਦੇਖ ਕੇ। ਤੇ ਕੱਲ੍ਹ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਦੇ ਬਿਆਨ ਸੀ, ਕਾਬਲੇ ਤਾਰੀਫ ਹੈ। ਇਸ ਤਰ੍ਹਾਂ ਬਿਆਨ ਦੇਣੇ ਦੋਸਤੋ, ਹੱਥ ਕੜੀਆਂ ਲੱਗੀਆਂ ਹੋਣ, ਕਿਸੇ ਅਣਖ ਤੇ ਇੱਜ਼ਤ ਤੋਂ ਬਿਨਾਂ, ਗੈਰਤ ਤੋਂ ਬਿਨਾਂ ਨਹੀਂ ਬੋਲਿਆ ਜਾਂਦਾ। ਇੱਥੋਂ ਪਤਾ ਲੱਗਦਾ ਹੈ ਕਿ ਉਹ ਸੱਚ ਦੇ ਆਧਾਰ ਤੇ ਸਾਰੇ ਸਿੰਘ ਚੱਲ ਰਹੇ ਹੈ, ਜੇਲ੍ਹਾਂ ਵਿੱਚ ਗੁਰਬਾਣੀ ਪੜ੍ਹਦੇ ਹੈ, ਸੇਵਾ ਕਰਦੇ ਹੈ, ਤਾਂ ਕਰਕੇ ਸੱਚ ਬੋਲਣ ਦੀ ਜੁਰਤ ਦਿਖਾਈ ਹੈ। ਦੋਸਤੋ, ਇੰਨੀਆਂ ਕੁ ਵਿਚਾਰਾਂ ਸੀ। ਵੀਡੀਓ ਨੂੰ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਕਿ ਸੱਚ ਤੇ ਬੋਲਣ ਦਾ ਸਾਡਾ ਹੌਸਲਾ ਬਣਿਆ ਰਹੇ। ਇਸ ਲਈ ਤੁਸੀਂ ਚੈਨਲ ਨਾਲ ਜੁੜਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।